ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਹੁਤ ਹੀ ਇਤਿਹਾਸਕ ਪਿੰਡ ਥੇੜੀ ਸਾਹਿਬ, ਜਿਹੜਾ ਕਿ ਬਠਿੰਡਾ ਤੋਂ ਮਲੋਟ ਰੋਡ ਤੇ ਸਥਿਤ ਹੈ ਤੇ ਆਪਣੇ ਵਿਲੱਖਣ ਇਤਿਹਾਸ ਦੇ ਨਾਲ ਜਾਣਿਆ ਜਾਂਦਾ, ਜਿੱਥੇ ਕਿ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਪਾਏ ਸੀ। ਤੇ ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਪਾਤਸ਼ਾਹੀ ਦਸਵੀਂ ਗੁਰਦੁਆਰਾ ਸਾਹਿਬ ਥੇੜੀ ਸਾਹਿਬ। ਤਾਂ ਸੰਗਤ ਜੀ, ਆਪਾਂ ਪਹੁੰਚੇ ਹਾਂ ਗੁਰਦੁਆਰਾ ਥੇੜੀ ਸਾਹਿਬ। ਇੱਥੇ ਆਪਾਂ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਹਾਂ।
ਉਸ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਰਦੇ ਹਾਂ ਨਮਸਕਾਰ।
ਤੇ ਆਓ ਫਿਰ ਤੁਹਾਨੂੰ ਆਪਾਂ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਜਿੱਦਾਂ ਕਿ ਇਤਿਹਾਸ ਲਿਖਿਆ ਹੋਇਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਖਦਰਾਣੇ ਦੀ ਢਾਬ ਸ਼੍ਰੀ ਮੁਕਤਸਰ ਸਾਹਿਬ ਤੋਂ ਤਲਵੰਡੀ ਸਾਬੋ ਦਮਦਮਾ ਸਾਹਿਬ ਜਾ ਰਹੇ ਸੀ, ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਸੀ ਤਾਂ ਇੱਥੇ ਇੱਕ ਜੋਗੀਨਾਥ ਰਹਿੰਦਾ ਸੀ, ਜਿਸ ਦਾ ਕਿ ਇੱਥੇ ਡੇਰਾ ਹੁੰਦਾ ਸੀ, ਜਿਸ ਨੇ ਕਿ ਆਪਣੇ ਹਠ ਜੱਗ ਦੇ ਨਾਲ 18 ਸਿੱਧੀਆਂ ਦੇ ਵਿੱਚੋਂ ਤਿੰਨ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ ਸੀ, ਮਨੋਵੇਕ, ਵਸ਼ੀਕਰਨ ਅਤੇ ਮਹਿਮਾ।
ਇੱਥੇ ਗੁਰੂ ਸਾਹਿਬ ਨੇ ਉਸ ਦੀਆਂ ਤਿੰਨੋਂ ਸਿੱਧੀਆਂ ਖਤਮ ਕਰਕੇ ਉਸ ਦਾ ਹੰਕਾਰ ਤੋੜਿਆ ਸੀ।
ਇਸ ਤੋਂ ਇਲਾਵਾ ਇੱਥੇ ਇੱਕ ਘਟਨਾ ਹੋਰ ਹੋਈ ਸੀ। ਇੱਥੇ ਉਸ ਟਾਈਮ ਦੇ ਮੁਸਲਮਾਨ ਪੀਰ ਕਾਸਮ ਭੱਟੀ ਦੀ ਕਬਰ ਹੁੰਦੀ ਸੀ। ਤਾਂ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਦੀ ਅਜਮਾਇਸ਼ ਦੇ ਲਈ ਆਪਣੇ ਤੀਰ ਕਬਰ ਵੱਲ ਝੁਕਾ ਕੇ ਨਮਸਕਾਰ ਕੀਤੀ। ਤਾਂ ਇਸ ਗੱਲ ਦਾ ਸਿੰਘਾਂ ਨੇ ਰੋਸ ਕੀਤਾ ਤੇ ਗੁਰੂ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਅਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਗੁਰੂ ਸਾਹਿਬ, ਤੁਹਾਡਾ ਹੁਕਮ ਹੈ ਕਿ ਸਿੱਖ ਸਿਰਫ ਅਕਾਲ ਪੁਰਖ ਨੂੰ ਹੀ ਮੰਨਦੇ ਹਨ, ਪਰ ਤੁਸੀਂ ਇੱਕ ਕਬਰ ਨੂੰ ਮੱਥਾ ਟੇਕਿਆ ਹੈ। ਇਸ ਲਈ ਉਹਨਾਂ ਨੇ ਗੁਰੂ ਸਾਹਿਬ ਨੂੰ ਤਨਖਾਹੀਆ ਲਗਾਇਆ ਸੀ ਅਤੇ ਉਹਨਾਂ ਨੂੰ 25 ਰੁਪਏ ਤਨਖਾਹ ਲਗਾਈ ਸੀ। ਤਾਂ ਇਸ ਤਨਖਾਹ ਦੁਆਰਾ ਤਿਆਰ ਕੀਤਾ ਗਿਆ ਕੜਾਹ ਪ੍ਰਸ਼ਾਦ ਸੰਗਤਾਂ ਦੇ ਵਿੱਚ ਵਰਤਾਇਆ ਗਿਆ। ਇਹ ਜੋ ਝੰਡੀਆਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਝੰਡੀਆਂ ਗੁਰੂ ਸਾਹਿਬ ਦੇ ਟਾਈਮ ਦੀਆਂ ਹਨ। ਇੱਥੇ ਜਦੋਂ ਗੁਰੂ ਸਾਹਿਬ ਇਸ਼ਨਾਨ ਕਰਨ ਲੱਗੇ ਸੀ ਤਾਂ ਉਹਨਾਂ ਨੇ ਆਪਣੇ ਵਸਤਰ ਔਰ ਸ਼ਸਤਰ ਇਸ ਝੰਡੀਆਂ ਦੇ ਉੱਪਰ ਟੰਗ ਦਿੱਤੇ ਸੀ। ਤਾਂ ਉਸ ਟਾਈਮ ਸਿੰਘਾਂ ਨੇ ਬੋਲਿਆ ਸੀ ਕਿ ਗੁਰੂ ਸਾਹਿਬ, ਇਹ ਝੰਡੀਆਂ ਬਹੁਤ ਛੋਟੀਆਂ ਹਨ ਅਤੇ ਇਹ ਟੁੱਟ ਜਾਣਗੀਆਂ। ਉਸ ਟਾਈਮ ਗੁਰੂ ਸਾਹਿਬ ਨੇ ਬਚਨ ਕੀਤੇ ਸਨ, ਇਹ ਝੰਡੀਆਂ ਹਮੇਸ਼ਾ ਇਸੇ ਤਰ੍ਹਾਂ ਖੜੀਆਂ ਰਹਿਣਗੀਆਂ। ਤਾਂ ਅੱਜ ਜੋ ਤੁਸੀਂ ਦੇਖ ਰਹੇ ਹੋ, ਇਹ ਝੰਡੀਆਂ ਗੁਰੂ ਸਾਹਿਬ ਦੇ ਟਾਈਮ ਦੀਆਂ ਹਨ। ਇਸ ਤੋਂ ਇਲਾਵਾ ਇੱਥੇ ਇੱਕ ਸਿੱਖ ਇਤਿਹਾਸ ਨਾਲ ਸੰਬੰਧਿਤ ਲਾਇਬ੍ਰੇਰੀ ਬਣੀ ਹੋਈ ਹੈ।
ਸੋ ਇਹ ਹੈ ਗੁਰਦੁਆਰਾ ਥੇੜੀ ਸਾਹਿਬ ਦਾ ਇਤਿਹਾਸ। ਅਗਰ ਵੀਡੀਓ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹੋਰਾਂ ਨੂੰ ਵੀ ਇੱਥੋਂ ਦੇ ਇਤਿਹਾਸ ਦਾ ਪਤਾ ਚੱਲ ਸਕੇ। ਧੰਨਵਾਦ ਜੀ।